ਹਾਏ, ਕੁੜੀ ਕਿੰਨੇ ਦਿਨਾਂ ਦੀ ਹੋ ਕੇ ਗਈ ਆ ਤੇ ਮੈਨੂੰ ਆਂਦੀ ਮੇਰੇ ਸਹੁਰੇ ਬੁਲਟ ਮੰਗਦੇ ਆ, ਤੇ ਮੈਂ ਉਹ ਮੁੰਡੇ ਨਾਲ ਗੱਲ ਕੀਤੀ ਸੀ ਤੇ ਆਂਦਾ ਸੀ ਚੱਲ ਨਿੱਕਾ ਮੋਟਰਸਾਈਕਲ ਲੈ ਦਿੰਨੇ ਆ। ਤੇ ਕਰਦੀ ਉਹਦੇ ਨਾਲ ਸਲਾਹ, ਕੋ ਮੇਰੇ ਅਕਾਊਂਟ 'ਚ ਪੈਸੇ ਹੈਗੇ ਤੇ ਕੋਹ ਨੂੰ ਆਨੀ ਵੀ ਤੂੰ ਕਰ ਪੈਸੇ, ਤੇ ਕੁੜੀ ਤੇ ਮੇਰੀ ਜਾਨ ਨੂੰ ਉੱਥੇ ਰੋਂਦੀ ਹੋਣੀ ਆ। ਉਦਣ ਦੇ ਨਾ ਮੁੰਡੇ ਨੇ ਵੀ ਮੇਰੀ ਗੱਲ 'ਚ ਹਾਂ ਹਾਂ ਮਿਲਾਤੀ ਸੀ, ਮੁੜ ਕੇ ਉਦਣ ਦਾ ਕੋਇਆ ਖੁਸਕਿਆ ਹੀ ਨਹੀਂ ਕੋਹ ਨੂੰ। ਮੈਂ ਪੁੱਛਦੀ ਆ ਨਾ। ਸਿੰਦੇ ਪੁੱਤ, ਕੀ ਕਰਨ ਡਿਆ?
ਮਾਤਾ, ਮੈਂ ਕਣਕ ਨੂੰ ਪਾਣੀ ਲਾਇਆ, ਉਹ ਵੇਖ ਕੇ ਆਇਆ, ਅਜੇ ਰਹਿੰਦੀ ਆ ਭਰਨ ਵਾਲੀ।
ਤੇ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀਗੀ।
ਦੱਸੋ।
ਉਦਣ ਉਹ ਭੈਣ ਆਈ ਸੀਗੀ ਤੇ ਉਹ ਮੋਟਰਸਾਈਕਲ ਕਹਿਣ ਡਈ ਆ।
ਮਾਤਾ, ਮੋਟਰਸਾਈਕਲ ਦੀ ਤੇ ਮੈਂ ਚੱਲ ਮੰਨਦਾ ਵਾਂ, ਪਰ ਮੈਂ ਕਹਿਣ ਡਿਆ ਜੇ ਪੈਸਾ ਵੀ ਕੋਲ ਹੋਵੇ ਨਾ ਕੋਈ ਤਾਂ ਵਾ ਨਾ। ਫਸਲ ਤੇ ਸਾਰੀ ਅਜੇ ਖਲੋਤੀ ਆ, ਤੈਨੂੰ ਪਤਾ ਪੈਲੀਆਂ ਦੇ ਵਿੱਚ, ਤੇ ਕਿੱਥੋਂ ਇਹ ਕੋਈ ਪੈਸਾ ਕੋਲ ਨਹੀਂ ਆ, ਤੇ ਜਿਹੜਾ ਡੰਗਰ ਵੱਛੇ ਤੋਂ ਥੋੜਾ ਬਹੁਤਾ ਪੈਸਾ ਦੁੱਧ ਦਾ ਆਉਂਦਾ ਵਾ, ਉਹਦੇ ਨਾਲ ਸਾਡਾ ਮਸਾਂ ਘਰ ਚੱਲਣ ਡਿਆ ਵਾ। ਮੈਂ ਤਾਂ ਚੁੱਪ ਕੀਤਾ ਵਾਂ।
ਗੱਲ ਤੇ ਤੇਰੀ ਪੁੱਤ ਠੀਕ ਵਾ, ਤੇ ਉਹਦੇ ਸਹੁਰੇ ਪਤਾ ਕਿੰਨੇ ਜ਼ਾਲਮ ਆ, ਉਹਨਾਂ ਤੇ ਕੁੜੀ ਨੂੰ ਕੁੱਟ-ਕੁੱਟ ਕੇ ਉਵੇਂ ਹੀ ਮਾਰ ਦੇਣਾ ਵਾ। ਸਾਡੇ ਮੂੰਹ ਤੇ ਤੇ ਪੁੱਤ ਉਹ ਨਹੀਂ ਬਾਸਰਦੀ, ਉਹਨਾਂ ਪਤਾ ਕਿੰਨੇ ਕੁੜੀ ਨੂੰ ਦਸੀਏ ਦਿੱਤੇ ਹੋਣੇ ਆ, ਤੇ ਜ਼ਾਲਮ ਜੀ ਤੇ ਉਹ ਹੈਗੇ ਆ ਪਹਿਲਾਂ।
ਮਾਤਾ, ਫਿਰ ਉੱਥੇ ਕਿਉਂ ਛੱਡਦੀ ਆ ਕੁੜੀ ਨੂੰ? ਤੂੰ ਫੋਨ ਕਰਕੇ ਨਹੀਂ ਪੁੱਛਿਆ ਇੱਕ ਵਾਰੀ ਵੀ?
ਫੋਨ ਤੇ ਮੈਂ ਪੁੱਤ ਕਰਦੀ ਆ, ਉਹ ਵੀ ਕਰਦੀ ਆ। ਉਹਨੂੰ ਮੈਂ ਨੀ ਵੀ ਤੈਨੂੰ ਕੋਈ ਤੰਗੀ ਕਿ ਨਹੀਂ? ਆਂਦੀ ਨਹੀਂ ਮੰਮੀ, ਮੈਨੂੰ ਕਿ ਨਹੀਂ ਕੋਈ ਤੰਗੀ, ਪਰ ਉਹ ਆਂਦੀ ਵੀ ਇਹਨਾਂ ਨੇ ਇੱਕੋ ਹੀ ਰੱਟ ਲਾਈ ਮੋਟਰਸਾਈਕਲ ਦੀ।
ਤੇ ਮੰਮੀ, ਆਪਾਂ ਮੋਟਰਸਾਈਕਲ ਨਾਲੋਂ ਉਹਨੂੰ ਸਕੂਟਰੀ ਦੇ ਦਈਏ ਹਾਂ, ਨਾਲੇ ਭੈਣ ਵੀ ਚਲਾ ਲਿਆ ਕਰੂਗੀ।
ਉਹ ਤੇ ਫਿਰ ਉਹਨੂੰ ਪੁੱਛਿਆ ਹੀ ਆ।
ਪੁੱਛਣਾ ਕੀ ਆ, ਨਾਲੇ ਤੇ ਹਾਂ ਹੀ ਸੌਖੇ ਰਵਾਂਗੇ। ਕਿੱਥੇ ਬੁਲਟ ਲਵਾਂਗੇ, 1.5-2 ਲੱਖ ਰੁਪਈਏ ਦਾ ਬੁਲਟ ਆਉਣਾ ਵਾ।
ਉਹਨਾਂ ਫੇਰ ਆਖਣਾ ਸਕੂਟਰੀ ਸਾਡੀ ਕੁੜੀ ਆਪਣੀ ਕੁੜੀ ਨੂੰ ਦੇ ਗਏ, ਸਾਨੂੰ ਕੀ।
ਵੇਖ ਕਿੱਦਾਂ ਬੈਠੇ ਆ ਮੂੰਹ ਨਾਲ ਮੂੰਹ ਮਾਂ ਪੁੱਤ ਜੋੜ ਕੇ, ਕਿੱਦਾਂ ਸਲਾਹਾਂ ਕਰਨ ਡਏ ਆ। ਮਾਤਾ ਦਾ ਵੀ ਤੇ ਕੁਛ ਨਹੀਂ ਹਾਲ ਹੈਗਾ ਸਾਡੀ ਦਾ। ਇਧਰੋਂ ਆਉਂਦੀ ਆ ਤੇ ਉਹਦੇ ਕੰਨ ਭਰਨ ਡੈ ਪੈਂਦੀ ਆ ਕਿ ਚੱਲ ਮੁੰਡਿਆ ਉਹਨੂੰ ਬੁਲਟ ਦੇ ਦਈਏ। ਘਰ ਦਾ ਤੇ ਕੋਈ ਪਤਾ ਹੀ ਨਹੀਂ ਲੱਗਦਾ ਮਾਤਾ ਨੂੰ ਕਿ ਕਿੱਥੋਂ ਬੁਲਟ ਦੇਣਾ ਵਾ। ਇੰਨਾ ਸ਼ੁਕਰ ਵਾ ਕਿ ਅਜੇ ਇਹਨਾਂ ਨੇ ਹਾਮੀ ਨਹੀਂ ਭਰੀ ਹੈਗੀ। ਘਰ ਤੇ ਕੁਛ ਦਿਖਦਾ ਹੀ ਨਹੀਂ ਆ ਕਿ ਜੇ ਕੁੜੀਆਂ ਨੂੰ ਬੁਲਟ ਹੀ ਦੇਣਾ ਸੀ ਤੇ ਉਹਨੂੰ ਪਹਿਲਾਂ ਕੋਈ ਸਰਕਾਰੀ ਨੌਕਰੀ ਲੱਭ ਦਿੰਦੀ ਕਿ ਚੱਲ ਤੂੰ ਸਰਕਾਰੀ ਨੌਕਰੀ ਕਰ ਲੈ ਤੇ 50-60 ਹਜ਼ਾਰ ਰੁਪਇਆ ਘਰ ਆ ਜਾਵੇ, ਫਿਰ ਵੀ ਚੰਗੀ ਲੱਗਦੀ ਸੀ। ਉਹਨੂੰ ਕਹਿੰਦੀ ਕਿ ਬੁਲਟ ਦੇ ਦੇ। ਆਉਣਾ ਤੇ ਉਹੋ ਹੀ ਆ 6 ਮਹੀਨੇ ਜਿਹੜਾ ਆ ਗਿਆ। ਘਰ ਦੇ ਖਰਚੇ ਤੇ ਅੱਗੇ ਨਹੀਂ ਸਿਰ ਪੁੱਟਣ ਦਿੰਦੇ। ਉਧਰੋਂ ਐਡਮਿਸ਼ਨਾਂ ਨਿਆਣਿਆਂ ਦੀਆਂ ਸਿਰ ਤੇ ਆਈਆਂ, ਉਹਨਾਂ ਦੀ ਅਜੇ ਪਿਛਲੀ ਫੀਸ ਤਾਰਨ ਵਾਲੀ ਸਾਡੀ। ਅਜੇ ਉਦਣ ਸਕੂਲ ਗਏ ਆ ਤੇ ਉਹ ਐਡਮਿਸ਼ਨ ਪਹਿਲਾਂ ਮੰਗਣ ਡਏ ਕਿ ਐਡਮਿਸ਼ਨ ਕਰਾਓ ਤੇ ਫੇਰ ਤੁਹਾਡੇ ਬੱਚੇ ਸਕੂਲ ਆਉਣੇ ਆ। ਤੇ ਅਜੇ ਇੱਕ ਦੀ ਕਰਾਈ ਤੇ ਇੱਕ ਦੀ ਅਜੇ ਕਰਾਉਣ ਵਾਲੀ ਆ। ਇਹਨਾਂ ਨੂੰ ਦਿਖਦਾ ਹੀ ਨਹੀਂ ਘਰ ਦੇ ਖਰਚੇ ਇੰਨੇ। ਮੇਰਾ ਤਾਂ ਸਿਰ ਦਿਮਾਗ ਖਰਾਬ ਹੋ ਗਿਆ ਇਹੋ ਸੋਚ ਸੋਚ ਕੇ ਕਿ ਨਿਆਣਿਆਂ ਦੇ ਖਰਚੇ ਝੱਲੀਏ ਕਿ ਇਹਨਾਂ ਦੇ ਬੁਲਟ ਦਈਏ ਇਹਨਾਂ ਨੂੰ ਲੈ ਲੈ ਕੇ। ਅਜੇ ਇਸ ਗਾਰ ਦੇ ਵਿਆਹ ਦੇ ਉੱਤੇ ਪੈਸੇ ਚੁੱਕੇ ਪੈਲੀ ਦੀ ਲਿਮਟ ਤੇ, ਉਹਦੇ ਅਜੇ ਕਿਸ਼ਤਾਂ ਤਾਰਨ ਵਾਲੀਆਂ। ਦੱਸ ਬੰਦਾ ਕਿੱਧਰ ਕਿੱਧਰ ਹੋਊਗਾ? ਕੁਛ ਨਹੀਂ ਸਮਝ ਆਉਣ ਡਈ ਹੈਗੀ ਮੈਨੂੰ ਤੇ। ਤੇ ਜੇ ਮੈਂ ਕਹਿੰਨੀ ਆ ਤੇ ਮੈਨੂੰ ਆਖ ਦਿੰਦੇ ਤੂੰ ਚੁੱਪ ਕਰ ਜਾ, ਤੂੰ ਨਾ ਬੋਲ ਸਾਡੇ ਮਾਂ ਪੁੱਤ ਦੀ ਗੱਲ ਦੇ ਵਿੱਚ। ਹੁਣ ਤੇ ਮੈਂ ਬੋਲੂੰਗੀ, ਮੈਂ ਵੇਖਦੀ ਆ ਨਾ ਹੁਣ ਮੈਨੂੰ ਕਿਹੜਾ ਚੁੱਪ ਕਰਾਉਂਦਾ ਵਾ। ਹੁਣ ਨਾ ਮੈਂ ਬੁਲਟ ਲੈ ਕੇ ਲੈਣ ਦਿੱਤਾ ਇਹਨਾਂ ਨੂੰ।
ਮੰਮੀ, ਮੈਂ ਤਾਂ ਕਹਿੰਦਾ ਚੁੱਪ ਕਰਕੇ ਸਕੂਟਰੀ ਦਈਏ, ਨਾਲੇ ਤੇ ਭੈਣ ਨੂੰ ਆਉਣ ਜਾਣ 'ਚ ਤੰਗੀ ਆਉਂਦੀ ਆ। ਭੈਣ ਦਾ ਹੀ ਨਾਂ ਲਾਉਂਦੇ ਆ ਵੀ ਤੁਹਾਡੀ ਕੁੜੀ ਤੰਗ ਰਹਿੰਦੀ ਆ ਜਾਣ ਆਉਣ ਤੋਂ, ਤੇ ਦਓ ਸਾਨੂੰ ਮੋਟਰਸਾਈਕਲ। ਤੇ ਜਦੋਂ ਅਸੀਂ ਦੇਣਾ ਹੀ ਆ ਤੇ ਅਸੀਂ ਆਰਾਮ ਨਾਲ ਸਕੂਟਰੀ ਦੇ ਲਈਏ, ਨਾਲੇ ਤੇ ਆਪ ਥੋੜੇ ਬਹੁਤ ਸੌਖੇ ਰਹਿ ਜਾਂਗੇ ਤੇ ਨਾਲੇ ਭੈਣ ਨੂੰ ਆਉਣ ਜਾਣ 'ਚ ਕੋਈ ਤੰਗੀ ਨਹੀਂ ਹੋਊਗੀ।
ਪੁੱਤ, ਬਾਹਲਾ ਸੋਚਾਂ 'ਚ ਨਾ ਪੈ ਤੂੰ। ਮੇਰੇ ਕੋਲ ਕੋ ਪੈਸੇ ਹੈਗੇ ਮੇਰੇ ਅਕਾਊਂਟ 'ਚ, ਮੈਂ ਕਢਵਾ ਲੈਣੀ, ਤੇ ਕੋ ਤੂੰ ਥੋੜੇ ਬਾਲੇ ਕਰ ਤੇ ਉਹ ਉਹਨਾਂ ਨੂੰ ਬੁਲਟ ਲੈ ਦੀ, ਉਹਨਾਂ ਨੇ ਬੁਲਟ ਤੇ ਗੱਲ ਅੜੀ ਆ।
ਮੰਮੀ, ਫੇਰ ਉਹ ਗੱਲ ਕਰਦੇ ਹੀ ਹੋ ਤੁਸੀਂ। ਮੈਨੂੰ ਪਤਾ ਵਾ ਨਹੀਂ ਆਪਣੇ ਕੋਲ ਅਜੇ ਬੁਲਟ ਦੀ ਗੁੰਜਾਇਸ਼ ਪੈਣੀ। ਮੈਨੂੰ ਦੇਖਣ ਡਿਆ, ਵੇਖ ਲਾ ਫਸਲ ਸਾਰੀ, ਮੈਂ ਦੋਹਰੇ ਤੈਨੂੰ ਕਹਿਣ ਡਿਆ ਵੀ ਫਸਲ ਖਲੋਤੀ ਆ ਜੇ, ਪੈਸਾ ਕਿਤਿਓਂ ਨਹੀਂ ਕੋਈ ਆਉਣ ਡਿਆ। ਸਕੂਟਰੀ ਲੈਣੀ ਆ, ਬੇਸ਼ੱਕ ਭਾਵੇਂ ਕੱਲ ਲੱਲੋ ਜਾ ਕੇ, ਇੰਨਾ ਕਿ ਮੈਂ ਕਰ ਲੈਣਾ ਵਾ, ਕੋਈ ਗੱਲ ਨਹੀਂ। ਮੈਨੂੰ ਪਤਾ ਤੇਰੇ ਕੋਲ ਕਿੰਨੇ ਕੁ ਹੋਣਗੇ ਪੈਸੇ, ਵੱਧ ਤੋਂ ਵੱਧ ਥੋੜੇ ਹੀ ਹੋਣੇ ਆ, ਬਹੁਤੇ ਤੇ ਨਹੀਂ ਆ।
ਮੇਰੇ ਕੋਲ ਪੁੱਤ 10-20 ਹਜ਼ਾਰ ਰੁਪਈਆ ਹੋਣਾ ਵਾ।
ਤੇ ਮੈਂ ਤਾਂ 10-20 ਹਜ਼ਾਰ ਨਾਲ ਨਹੀਂ ਨਾ ਸਰਨਾ। ਜੇ ਮੈਂ ਆੜਤੀ ਵੱਲ ਵੀ ਜਾਵਾਂ ਨਾ ਤੇ ਬੜੀ ਹੱਦ ਨੂੰ ਵੱਧ ਤੋਂ ਵੱਧ ਮੈਨੂੰ 50,000 ਰੁਪਇਆ ਦੇ ਦੂਗਾ ਉਹ, ਤੇ 50,000 ਦੇ ਨਾਲ ਵੀ ਕਿੱਥੇ ਸਰਨਾ। ਮੈਂ ਤਾਂ ਹੀ ਕਹਿਣ ਡਿਆ ਆਪਾਂ ਸਕੂਟਰੀ ਲੈ ਲਈਏ।
ਚੱਲ ਪੁੱਤ, ਫਿਰ ਕਰ ਲੈ ਤੂੰ ਆਪਣੀ ਮਰਜ਼ੀ। ਜਦੋਂ ਫਿਰ ਉਹ ਤੂੰ ਕੁੜੀ ਨੂੰ ਤੰਗ ਕਰਦੇ ਆ ਨਾ, ਪਰੇਸ਼ਾਨ, ਮੇਰੇ ਕੋਲ ਨਹੀਂ ਵੇਖੀ ਜਾਂਦੀ ਉਹ।
ਮਾਤਾ, ਗੱਲਾਂ ਫਿਰ ਦੋ ਹੀ ਆ, ਜਾਂ ਤੇ ਬੁਲਟ ਲੈਣਾ ਵਾ ਤੇ ਫਿਰ ਕਣਕ ਆ ਲੈਂਦੇ, ਤੇ ਜੇ ਲੈਣੀ ਸਕੂਟਰੀ ਤੇ ਮੇਰੇ ਵੱਲੋਂ ਸਵੇਰੇ ਹੀ ਚੱਲੋ, ਮੈਂ ਤਿਆਰ ਆ। ਮਾਤਾ, ਜਿੰਨੀ ਕੁ ਮੇਰੀ ਪਹੁੰਚ ਸੀ ਨਾ, ਓਨਾ ਕੁ ਮੈਂ ਤੈਨੂੰ ਦੱਸਤਾ ਹੀ ਉਹ, ਤੇ ਗਾੜੀ ਆਪਣੇ ਮਨ ਨਾਲ ਸਲਾਹ ਕਰਕੇ ਨਾ ਤੇ ਤੁਸੀਂ ਮੈਨੂੰ ਦੱਸ ਦਿਓ।
ਖਾ ਪੀ ਗਈ ਆ ਕੱਪੜੇ ਧੋਂਦੀ। ਹੁਣ ਤੇ ਨਾ ਭੁੱਖ ਵੀ ਇੰਨੀ ਲੱਗੀ ਆ ਨਾ, ਢਿੱਡ 'ਚ ਚੂਹੇ ਡਏ ਬਲਾਉਂ ਬਲਾਉਂ ਕਰਨ। ਕੀ ਕਰਾਂ, ਜਾ ਕੇ ਨਾ ਬੁਰਕੀ ਕੁ ਰੋਟੀ ਖਾਣੀ ਆ, ਬਣਾਈ ਹੋਣੀ ਮੰਮੀ ਨੇ ਅੰਦਰ।
Gurnam.
ਹਾਂ ਮੰਮੀ।
ਕੱਪੜੇ ਤੇ ਗਏ ਮਹਾਰਾਣੀ ਦੇ ਧੁੱਪ। ਤੇ ਹੁਣ ਉਹ ਲੱਗੀ ਅੰਦਰ ਆਉਣ।
ਅੱਛਾ।
ਅਗਲੀ ਸਕੀਮ ਦਾ ਤੈਨੂੰ ਪਤਾ ਨਾ, ਉਹ ਹੁਣ ਨੇਪਰੇ ਚਾੜ੍ਹਦੀ।
ਉਹ ਮੰਮੀ, ਟੈਨਸ਼ਨ ਕਿਉਂ ਲੈਨੀ ਆ, ਜਿੱਦਾਂ ਆਖੇਂਗੇ ਨਾ ਉਦਾਂ ਹੋਊਗਾ, ਮੈਨੂੰ ਸਾਰਾ ਚੇਤਾ ਵਾ। ਵੇਖੀ ਬਣਦਾ ਹੁਣ ਕੀ ਆ, ਬਹਿ ਜਾ ਤੂੰ।
ਹਾਏ ਰੱਬਾ, ਜੇ ਮੈਂ ਸਵੇਰ ਦੀ ਕੱਪੜੇ ਧੋਣ ਡਈ ਆ ਨਾ ਤੇ ਮਾਤਾ ਨੇ ਇੰਨਾ ਨਹੀਂ ਵੇਖਿਆ ਕਿ ਮੈਂ ਰਸੋਈ ਵਿੱਚੋਂ ਖਲਾਰਾ ਹੀ ਚੁੱਕਦਾ ਨਾ, ਰੋਟੀ ਵੀ ਲੱਗਦਾ ਪਕਾਈ ਨਹੀਂ। ਹਾਏ ਰੱਬਾ, ਚੌਲ ਹੀ ਬਣਾ ਕੇ ਤੇ ਮੱਥੇ ਮਾਰੇ ਆ। ਰੋਟੀ ਦੀ ਮੈਨੂੰ ਇੰਨੀ ਭੁੱਖ ਲੱਗੀ ਸੀ ਨਾ, ਕੋਈ ਗੱਲ ਨਹੀਂ ਕਰਨ ਵਾਲੀ। ਚੌਲਾਂ ਨਾਲ ਤੇ ਅੱਗੇ ਗੋਡੇ ਬੜੇ ਦੁਖਦੇ ਆ। ਚੱਲ।
ਉਹ ਵੀ ਬੁਰਕੀ ਕੀ ਰੱਖੇ ਆ, ਹੁਣ ਤੇਰੀ ਭੁੱਖ ਇੰਨੀ ਲੱਗੀ, ਕੋਈ ਗੱਲ ਨਹੀਂ ਕਰਨ ਵਾਲੀ।
ਨਾ ਗੱਲ ਸੁਣ, ਰੱਖ ਚਮਚਾ ਥੱਲੇ। ਹਰ ਵੇਲੇ ਚਰਦੀ ਨਹੀਂ ਆ, ਕਿਹੜੇ ਦੇ ਮੂੰਹ ਖਾਲੀ ਕਰ ਲਿਆ ਕਰ। ਇੰਨੀ ਕਿ ਤੈਨੂੰ ਭੁੱਖ ਲੱਗੀ ਹੁੰਦੀ ਆ? ਜਿਹੜਾ ਤੈਨੂੰ ਕੰਮ ਆਖਿਆ ਸੀ ਚੇਤਾ ਭੁੱਲ ਗਿਆ ਕਿ ਮਾਂ ਤੇਰੀ ਨੇ ਝੂਠ ਮਾਰਿਆ ਵਾ, ਉਦਾਂ ਹੀ ਗੁੰਗ ਵੱਟਾ ਬਣਿਆ ਵਾ?
ਨਾ ਤੁਹਾਨੂੰ ਕਿੱਦਾਂ ਲੱਗਦਾ ਵਾ ਵੀ ਮੈਂ ਹਰ ਵੇਲੇ ਚਰਦੀ ਰਹਿਨੀ ਆ? ਸਵੇਰ ਦੀ ਤੇ ਮੈਂ ਕੱਪੜੇ ਧੋਣ ਡਈ ਆ ਤੇ ਮੇਰਾ ਤੇ ਇੱਕ ਮਿੰਟ ਨਹੀਂ ਟਾਈਮ ਲੱਗਾ ਹੋਵੇ, ਨਾ ਰੋਟੀ ਤੇ ਨਾ ਚਾਹ ਕਿਸੇ ਨੇ ਪੁੱਛੀ ਆ। ਆ ਹੁਣ ਆਣ ਕੇ ਤੇ ਰੋਟੀ ਖਾਣ ਲੱਗੀ ਬੁਰਕੀ ਕੁ, ਤੇ ਉਹ ਵੀ ਵਿੱਚ ਮਾਸਾ ਕੁ ਜਿੰਨੇ ਚੌਲ ਤੁਹਾਡੀ ਮਾਂ ਨੇ ਬਣਾ ਕੇ ਰੱਖਿਆ। ਇਹਨਾਂ ਨਾਲ ਦੱਸ ਮੇਰਾ ਢਿੱਡ ਭਰ ਜੂਗਾ?
ਮਾਂ ਨੇ ਠੇਕਾ ਲਿਆ ਵਾ ਤੈਨੂੰ ਰੋਟੀ ਖਾਣ ਪਕਾਉਣ ਦਾ? ਤੈਨੂੰ ਨਹੀਂ ਪਤਾ ਵੀ ਰੋਟੀ ਪਕਾਉਣੀ ਆ? ਤੇ ਰੋਟੀ ਪਕਾਉਣ ਦੀ ਬਾਅਦ ਚ ਕੱਪੜੇ ਧੋਣ ਦੀ। ਕੱਪੜੇ ਪਈ ਤੈਨੂੰ ਧੋਣੇ ਪੈਣੇ ਆ ਤੇ ਰੋਟੀ ਤੈਨੂੰ ਬਣਾਉਣੀ ਪੈਣੀ ਆ। ਮਾਂ ਨੇ ਠੇਕਾ ਨਹੀਂ ਆ ਸਾਰੀ ਉਮਰ ਦਾ। ਜਿਹੜੀ ਮੈਂ ਗੱਲ ਪੁੱਛਣਾ ਉਹਦਾ ਜਵਾਬ ਦੇ। ਪੁੱਛਿਆ ਮਾਂ ਆਪਣੀ ਨੂੰ ਕਿ ਨਹੀਂ ਉਹ ਕੰਮ ਬਾਰੇ?
ਨਾ ਮੈਂ ਫੋਨ ਕੀਤਾ ਸੀਗਾ ਉਹਨਾਂ ਨੂੰ। ਤੁਹਾਨੂੰ ਪਤਾ ਹੀ ਆ ਹੁਣ ਪੈਸੇ ਆ, ਖੇਡ ਤੇ ਹੈ ਨਹੀਂ ਆ। ਪੈਸਿਆਂ ਦਾ ਬੰਦੋਬਸਤ ਕਰਦਿਆਂ ਟਾਈਮ ਲੱਗ ਜਾਂਦਾ ਵਾ। ਜੇ ਪੈਸੇ ਕੋਲ ਹੋਣਗੇ ਤੇ ਫੇਰ ਹੀ ਚੀਜ਼ ਆਊਗੀ, ਉਦਾਂ ਕਿੱਦਾਂ ਆ ਜਾਊਗੀ? ਬਾਕੀ ਚਲੋ ਮੈਂ ਕੱਲ ਫੋਨ ਕੀਤਾ ਸੀ, ਜੇ ਤੁਸੀਂ ਕਹਿੰਦੇ ਹੀ ਹੋ ਤੇ ਅੱਜ ਫੇਰ ਕਰ ਲੂੰਗੀ।
ਜਿੰਨਾ ਲੇਟ ਕਰੇਂਗੀ ਨੁਕਸਾਨ ਤੇਰਾ ਹੀ ਆ। ਮਾਂ ਨੂੰ ਫੋਨ ਲਾ ਆਪਣੀ ਨੂੰ ਚੰਗਾ, ਕੀ ਆਂਦੀ ਆ ਉਹ। ਰੋਜ਼ ਫੋਨ ਲਾਏਂਗੀ ਨਾ ਮਾਂ ਆਪਣੀ ਨੂੰ ਤੇ ਫੇਰ ਗੱਲ ਬਣਨੀ ਹੈ ਚੰਗਾ। ਤੈਨੂੰ ਰੋਟੀ ਖਾਣ ਦਾ ਚੇਤਾ ਰਹਿੰਦਾ ਵਾ ਤੇ ਮੋਟਰਸਾਈਕਲ ਸੁਣਾ ਦੇਣ ਦਾ ਚੇਤਾ ਰਹਿੰਦਾ। ਇਦਾਂ ਨਹੀਂ ਗੱਲ ਖਾਣਾ। ਤੂੰ ਚੁੱਕ ਰੋਟੀ ਤੇ ਰਸੋਈ 'ਚ ਰੱਖ। ਤੂੰ ਰਹੇਂਗੀ ਨਾ ਭੁੱਖੀ ਤੇ ਤੈਨੂੰ ਫੇਰ ਲੱਗਣਾ ਪਤਾ ਵੀ ਚੇਤਾ ਕਿਹੜੀ ਚੀਜ਼ ਦਾ ਰਹਿੰਦਾ ਵਾ।
ਹਾਏ ਹਾਏ, ਤੁਸੀਂ ਏਦਾਂ ਦੀਆਂ ਗੱਲਾਂ ਕਿਉਂ ਕਰਨ ਡਏ ਹੋ? ਸਵੇਰ ਦੀ ਤੇ ਮੈਂ ਉਹ ਗੱਲ ਪਾਣੀ ਦਾ ਘੁੱਟ ਨਹੀਂ ਪੀਤਾ, ਕਿੰਨਾ ਮੈਂ ਕੱਪੜਖਾਨਾ ਧੋ ਛੱਡਿਆ ਤੇ ਅਜੇ ਰਸੋਈ ਚ ਅੰਤਰਾ ਭਾਂਡਿਆਂ ਦਾ ਢੇਰ ਲੱਗਾ ਜਿਹੜਾ ਉਹ ਵੀ ਮੇਰੇ ਹੱਡਾਂ ਥਾਣੀ ਨਿਕਲਣਾ ਵਾ। ਮਾਂ ਤੁਹਾਡੀ ਤਾਂ ਐਂ ਨਿਸਰ ਕੇ ਲੰਮੇ ਪੈ ਜਾਂਦੀ ਹੈ, ਨਾ ਕੋਈ ਫਿਕਰ ਨਾ ਕੋਈ ਫਾਕਾ, ਸਾਰੇ ਕੰਮ ਮੇਰੇ ਕੋ ਕਰਾਉਂਦੀ ਆ। ਤੇ ਹੁਣ ਆ ਜੇ ਦੋ ਬੁਰਕੀਆਂ ਚੌਲ ਖਾਣ ਲੱਗੇ ਆ ਤੇ ਉਹ ਵੀ ਤੁਸੀਂ ਮੇਰੇ ਗਾੜੀਆਂ ਪਲੇਟ ਚੁੱਕ ਲਈ ਆ, ਇਹੋ ਜਿਹੀ ਰਸੋਈ 'ਚ ਰੱਖ।
ਰੋਟੀ ਖਾਂਦੀ ਰਹੇਂਗੀ ਨਾ ਤੇ ਤੈਨੂੰ ਚੇਤਾ ਭੁੱਲ ਜਾਣਾ ਚੰਗਾ। ਜੇ ਤੈਨੂੰ ਤੰਗ ਕਰਾਂਗੇ ਨਾ ਤੇ ਤੇਰੀ ਮਾਂ ਨੂੰ ਫੇਰ ਹੀ ਅਕਲ ਆਉਣੀ ਆ, ਜਿਹੜੀ ਗੁੰਗੀ ਬੈ ਬਣ ਕੇ ਬੈਠੀ ਇੱਥੇ ਚੰਗਾ। ਬੁਲਟ ਲਿਆਏਂਗੀ ਤੇ ਰੋਟੀ ਖਾ ਲਈ, ਨਹੀਂ ਤੇ ਭੁੱਖੀ ਰਹੇਂਗੀ, ਫਿਰ ਲੱਗੂ ਉਹਨੂੰ ਪਤਾ, ਵੇਖਦਾ ਸੇਕ ਲੱਗਦਾ ਉਹਨਾਂ ਨੂੰ ਫਿਰ। ਨਹੀਂ ਤੇ ਮੈਂ ਚੁੱਕ ਕੇ ਰੱਖਣ ਲੱਗਾ ਰਸੋਈ 'ਚ ਰੋਟੀ ਚੰਗਾ, ਨਹੀਂ ਤਾਂ ਆਪੇ ਰੱਖਿਆ ਚੁੱਪ ਬੰਦੇ ਨੂੰ ਵੜ ਕੇ।
ਤੁਸੀਂ ਆਂਦੇ ਹੀ ਹੋ ਨਾ ਵੀ ਉਹਨਾਂ ਨੂੰ ਫੋਨ ਕਰਦੇ ਮੋਟਰਸਾਈਕਲ ਵੱਲੋਂ, ਤੇ ਕਰ ਦਿੰਨੀ ਆ। ਮੈਨੂੰ ਰੋਟੀ ਤੇ ਹੁਣ ਬੁਰਕੀ ਖਾ ਲੈਂਦੋ।
ਰੋਟੀ ਅੜੀ ਨੂੰ ਚੱਲ ਮਿਲਣੀ ਚੰਗਾ। ਜਿੰਨੀ ਤੇਰੀ ਜ਼ਮੀਨ ਤੈਨੂੰ ਹਿੱਸੇ ਆਉਂਦੀ ਨਾ, ਜੋ ਚਾਹਵੇਂ ਨਾ ਕਰ ਸਕਦੀ ਆ। ਤੇਰਾ ਭਰਾ ਕਿੰਨੀ ਫਸਲ ਕੱਢਦਾ ਸਾਲ ਦੀ, ਪਤਾ?
ਜੇ ਮੇਰਾ ਭਰਾ ਉੱਥੋਂ ਫਸਲ ਕਰਦਾ ਵਾ ਤੇ ਮਿੱਟੀ ਨਾਲ ਮਿੱਟੀ ਵੀ ਤੇ ਉਹੋ ਹੀ ਹੋਇਆ ਰਹਿੰਦਾ ਵਾ। ਕਿੰਨਾ ਵਿਚਾਰਾ ਦਿਨ ਰਾਤ ਕੰਮ ਕਰਦਾ ਵਾ ਤੇ ਫੇਰ ਜਾ ਕੇ ਸਾਈ ਮਹੀਨੇ ਫਸਲ ਦਾ ਮੂੰਹ ਵੇਖੀਦਾ ਵਾ। ਉਹਦੇ ਵਿੱਚੋਂ ਐਵੇਂ ਫਸਲ ਨਹੀਂ ਨਿਕਲਦੀ ਪੈਲੀ ਚੋਂ।
ਨਹੀਂ, ਆੜਾ ਤਿੰਨ ਟਾਈਮ ਰਾਸ਼ਨ ਖਾਣੀ ਤੂੰ, ਇਹ ਫ੍ਰੀ ਦਾ ਵਾ? ਇਹ ਵੀ ਬੜਾ ਔਖਾ ਬਣਦਾ ਵਾ ਚੰਗਾ। ਜੇ ਤੈਨੂੰ ਰਾਸ਼ਨ ਬੰਦ ਕੀਤਾ ਨਾ ਤੇਰਾ ਤੇ ਫੇਰ ਤੈਨੂੰ ਆਊ ਅਕਲ ਤੈਨੂੰ।
ਹਾਏ ਓ ਰੱਬਾ, ਇੰਨੀ ਮਾੜੀ ਮੇਰੀ ਕਿਸਮਤ, ਇੰਨੇ ਮਾੜੇ ਮੇਰੇ ਲੇਖ। ਲੋਕੀ ਦੇ ਕਿਤੇ ਨਾ ਸੱਤ ਬਗਾਨਾ ਵੀ ਘਰ ਆ ਜੇ ਨਾ ਤੇ ਉਹਨੂੰ ਵੀ ਰੋਟੀ ਖਵਾਲਦੇ ਆ। ਸਾਰਾ ਦਿਨ ਮੈਂ ਘਰ ਦੇ ਵਿੱਚ ਕੁੱਤੇ ਦੀ ਮੌਤੇ ਮਰਦੀ ਆ ਤੇ ਫੇਰ ਵੀ ਕਰਮਾਂ ਦੇ ਵਿੱਚ ਰੋਟੀ ਨਹੀਂ। ਉਹ ਵੀ ਮੇਰੇ ਕੋ ਖੋਹ ਕੇ ਲੈ ਗਏ। ਮੈਂ ਕੀ ਕਰ ਦਿੱਤਾ ਏਡਾ ਮਾੜਾ ਇਹਨਾਂ ਦਾ, ਜਿਹੜਾ ਇਦਾਂ ਗਿਣ ਗਿਣ ਕੇ ਮੇਰੇ ਕੋਲ ਬਦਲੇ ਲੈਂਦੇ ਆ? ਐਡੇ ਕਿਤੇ ਦਿਲ ਦੇ ਖੋਟੇ, ਇੰਨੀ ਮਾੜੀ ਇਹਨਾਂ ਦੀ ਨੀਤ। ਲੋਕੀ ਤੇ ਕਿਤੇ ਲੰਗਰ ਲਾਉਂਦੇ ਆ, ਇੰਨਾ ਦਾਨ ਪੁੰਨ ਕਰਦੇ ਆ, ਤੇ ਇਹ ਜਿਹੜੇ ਘਰ ਦਾ ਜੀ ਆ ਨਾ, ਉਹਨੂੰ ਵੀ ਨਹੀਂ ਰੋਟੀ ਖਾਣ ਦਿੰਦੇ। ਚੱਲ ਕੋਈ ਗੱਲ ਨਹੀਂ, ਮੇਰਾ ਵਾਹਿਗੁਰੂ ਤੇ ਵੇਂਹਦਾ ਹੀ ਆ ਨਾ, ਉਹ ਆਪੇ ਇਹਨਾਂ ਕੋ ਗਿਣ ਗਿਣ ਕੇ ਬਦਲੇ ਲਊਗਾ। ਤੇ ਜੇ ਮੈਨੂੰ ਕੁਛ ਹੋ ਗਿਆ ਨਾ, ਤੇ ਆਪੇ ਮੇਰੇ ਪੇਕੇ ਇਹਨਾਂ ਦੇ ਵਿੱਚੋਂ ਹੀ ਕੱਢਣਗੇ ਨਾ ਵੀ ਦੱਸ ਸਾਡੀ ਕੁੜੀ ਕਿੱਥੇ ਆ।
ਨਹੀਂ ਉੱਠ ਤਾਂ, ਉਤੋਂ ਦਿਨ ਦੇ 9 ਵੱਜ ਗਏ ਆ, ਤੈਨੂੰ ਅਜੇ ਵੀ ਤੂੰ ਚਾਦਰ ਤਾਣ ਕੇ ਸੁੱਤੀ, ਤੈਨੂੰ ਪਤਾ ਨਹੀਂ ਲੱਗਣ ਡਿਆ? ਜੇ ਕੋਈ ਆਂਢੀ ਗੁਆਂਢੀ ਆਏ ਤੇ ਕੀ ਆਖੂ ਆ ਕੇ? ਘਰ ਚੰਗੀ ਭਲੀ ਨਹੁੰ ਧੀ ਤੇ ਖਲਾਰਾ ਅਜੇ ਤੀਕਾ ਪਿਆ ਵਾ, ਨਾ ਤੂੰ ਕਿਤੇ ਸਵੇਰ ਦੀ ਕਿਸੇ ਨੂੰ ਚਾਹ ਬਣਾ ਕੇ ਦਿੱਤੀ ਆ।
ਮੰਮੀ, ਉੱਠਣਾ ਕੀ ਆ, ਮੇਰਾ ਤੇ ਸਿਰ ਪੀੜ ਹੀ ਬੜਾ ਕਰਨ ਡਿਆ ਵਾ। ਤੁਹਾਨੂੰ ਪਤਾ ਵੀ ਹੈਗਾ ਵਾ ਵੀ ਮੈਨੂੰ ਕੱਲ ਦੀ ਤੁਹਾਡੇ ਮੁੰਡੇ ਨੇ ਰੋਟੀ ਨਹੀਂ ਖਾਣ ਦਿੱਤੀ, ਤੇ ਭੁੱਖੇ ਢਿੱਡ ਦੱਸੋ ਕੰਮ ਹੁੰਦਾ ਵਾ? ਮੈਂ ਰਾਤ ਪਾਣੀ ਪੀ ਪੀ ਕੇ ਕੱਢੀ ਆ। ਕੀ ਕਰਾਂ, ਕੱਲ ਤੇ ਮੇਰਾ ਸਰੀਰ ਕੰਮ ਕਰਦਾ ਸੀ ਤੇ ਮੈਂ ਕੰਮ ਕਰੀ ਗਈ ਹਾਂ। ਹੁਣ ਮੇਰੇ 'ਚ ਕਿਹੜਾ ਲੋਹਾ ਬੀੜਿਆ ਵਾ ਵੀ ਜਿਹੜਾ ਮੈਂ ਸਾਰਾ ਕੰਮ ਕਰੀ ਜਾਵਾਂ ਤੇ ਰੋਟੀ ਪਾਣੀ ਖਾਵਾਂ ਨਾ। ਮੇਰੇ ਕੋ ਨਹੀਂ ਹੁੰਦਾ ਕੰਮ, ਮੇਰਾ ਨਹੀਂ ਸਰੀਰ ਆਸਰਾ ਕਰਨ ਡਿਆ।
ਜਵਾਬ ਵੇਖ ਕਿੱਦਾਂ ਦਿੰਦੀ ਆ ਮੋੜ ਮੋੜ ਕੇ। ਰੋਟੀ ਤੂੰ ਖਾਧੀ ਨਹੀਂ ਆ ਤੇ ਜ਼ਬਾਨ ਵੇਖ ਤੇਰੀ ਕਿੱਦਾਂ ਚੱਲਣ ਡਈ ਹੈਗੀ। ਆਂਦੀ ਕੰਮ ਨਹੀਂ ਕਰਨਾ, ਕੰਮ ਤੇਰੀ ਮਾਂ ਵੀ ਆਣ ਕੇ ਪਿੱਛੋਂ ਕਰੂਗੀ। ਤੈਨੂੰ ਦੱਸਦੀ ਆ ਜਾ ਕੇ ਮੁੰਡੇ ਨੂੰ, ਕਹੋ ਤੇਰੀ ਧੌਣ ਚੋਂ ਕੱਢੂਗਾ ਕਿੱਲਾ।
ਮੰਮੀ, ਅੱਗੇ ਮੈਂ ਕਦੀ ਬੈਠੀ ਆ, ਪਰ ਮੇਰੀ ਨਹੀਂ ਵਾਹ ਪੇਸ਼ ਜਾਣ ਡਈ। ਤੁਸੀਂ ਤੇ ਮੇਰੀ ਗੱਲ ਨੂੰ ਸਮਝੋ। ਮੰਮੀ, ਤੁਸੀਂ ਸਮਝਦੇ ਕਿਉਂ ਨਹੀਂ ਹੋ? ਮੇਰੀ ਨਹੀਂ ਵਾਹ ਪੇਸ਼ ਚੱਲਣ ਡਈ, ਮੇਰੇ ਕੋਲ ਨਹੀਂ ਉੱਠਿਆ ਜਾਣ ਡਿਆ।
ਨਹੀਂ, ਮੈਂ ਸਮਝ ਗਈ ਆ। ਹੁਣ ਜੇ ਮਾਂ ਦੀ ਧੀ ਆ ਨਾ ਤੇ ਇੱਥੇ ਬੈਠੀ ਰਹੀਂ, ਆਣ ਕੇ ਤੈਨੂੰ ਠਾਲੂਗਾ। ਘੱਲਦੀ ਆ ਮੈਂ ਮੁੰਡੇ ਨੂੰ।
ਹਾਏ ਓ ਰੱਬਾ, ਮੇਰੇ ਤੇ ਇੰਨੀ ਸਿਰ ਪੀੜ ਹੋਣ ਡਈ ਆ ਨਾ ਵੀ ਕੋਈ ਗੱਲ ਨਹੀਂ ਕਰਨ ਵਾਲੀ, ਸਿਰ ਨੂੰ ਚੱਕਰ ਹੀ ਆਈ ਜਾਂਦੇ ਆ।
ਵੇ ਤੂੰ ਇੱਥੇ ਕੀ ਕਰਨ ਡਿਆ ਵਾ? ਤੇਰੀ ਜਨਾਨੀ ਦੇ ਜ਼ਿਆਦਾ ਖੰਭ ਨਿਕਲ ਆਏ ਆ। ਅੱਗੇ ਉਹ ਮੋੜ ਮੋੜ ਜਵਾਬ ਮੈਨੂੰ ਦਿੰਦੀ ਆ। ਜੀ ਤੇ ਮੇਰਾ ਕਰਨ ਡਿਆ ਸੀ ਵੀ ਇਹਦੇ ਵੱਟ ਵੱਟ ਕੰਨਾਂ ਤੇ ਚਪੇੜਾਂ ਮਾਰ ਕੇ ਧੂੰਆਂ ਕੱਢਾਂ, ਪਰ ਮੈਂ ਨਹੀਂ ਵੀ ਨਹੀਂ, ਤੂੰ ਹੀ ਉਹਨੂੰ ਕਰ ਸਿੱਧੀ। ਮੇਰੇ ਕੋਲ ਨੀ, ਤੂੰ ਇਹਦੀ ਸਰਵਿਸ ਕਰ ਇਹਦੇ ਨਾਲ ਚੱਜ ਨਾਲ ਹੀ।
ਉਹ ਮੰਮੀ, ਉਹਦੀ ਇੰਨੀ ਹਿੰਮਤ, ਤੁਹਾਨੂੰ ਮੋੜ ਮੋੜ ਜਵਾਬ ਦੇਵੇ। ਲੱਗਦਾ ਉਹਦੀ ਜੀਣ ਦੀ ਆਸ ਨਾ ਮੁੱਕ ਗਈ ਆ। ਉਹਦਾ ਕੱਟਾ ਤਾਂ ਮੈਂ ਝਾੜਦਾ ਆ ਕੇ।
ਵੇ ਉਹ ਇੱਕ ਦੀਆਂ ਤੇ ਚਾਰ ਸੁਣਾਉਂਦੀ ਆ ਮੈਨੂੰ, ਮੇਰੇ ਤੇ ਹੁਣ ਵੱਸੋਂ ਬਾਹਰ ਹੁੰਦੀ ਜਾਣ ਡਈ ਆ।
ਚੱਲ ਮੰਮੀ, ਕੰਮ ਤੇ ਮੈਂ ਬਾਅਦ ਚ ਕਰਦਾ ਆ ਕੇ, ਪਹਿਲੇ ਉਹਦੀ ਮੈਂ ਖਬਰ ਲਵਾਂ ਚਾਹੀਦੀ ਜਾ ਕੇ ਵੀ ਇੰਨੀ ਦੇਰੀ ਇਹ ਚ ਆਈ ਕਿੱਥੋਂ ਆ।
ਵੇ ਜਿੱਦਣ ਦੀ ਮਾਂ ਕੋ ਹੋ ਕੇ ਆਈ ਆ ਨਾ, ਉਦਣ ਦੀ ਜ਼ਬਾਨ ਬੜੀ ਚੱਲਣ ਡੈ ਪਈ ਆ। ਤੈਨੂੰ ਮੈਂ ਆਖਿਆ ਵੀ ਹੈਗਾ ਵੀ ਧਿਆਨ ਰੱਖੀਂ ਇਹਦਾ, ਕੀ ਕਰਦੀ ਉੱਥੇ।
ਮੈਂ ਕਿਹਾ ਟੈਨਸ਼ਨ ਲੈ, ਚੱਲ ਹੁਣੇ ਹਟ ਜਾਂਦੀ ਆ।
ਨਾ ਤੈਨੂੰ ਗੋਲੀ ਵੱਜੀ, ਸਿਰ ਬੰਨਣ ਡਈ ਤੂੰ ਹੈ? ਮਾਂ ਗਾੜੀ ਕਿੱਦਾਂ ਬੋਲਦੀ ਮੇਰੀ ਗਾੜੀ ਤੂੰ?
ਮੈਂ ਤੇ ਮੰਮੀ ਨੂੰ ਕੁਛ ਵੀ ਨਹੀਂ ਕਿਹਾ। ਮੇਰੇ ਤੇ ਸਿਰ ਪੀੜ ਬੜੀ ਹੋਣ ਡਈ ਤੇ ਮੰਮੀ ਆਖਣ ਡੇ ਵੀ ਉੱਠ ਕੇ ਕੰਮ ਧੰਦਾ ਕਰ ਲਾ, ਤੇ ਮੈਂ ਕਿਹਾ ਮੰਮੀ ਮੇਰੇ ਕੋ ਉੱਠਿਆ ਨਹੀਂ ਜਾਣ ਡਿਆ ਤੇ ਤੁਸੀਂ ਆਪੇ ਕਰ ਲਓ।
ਤੂੰ ਮਹਾਰਾਣੀ ਆ ਕਿ ਤੈਨੂੰ ਪਲੰਘ ਦੇ ਬਾਹਰ ਖਲੋਟੀ ਆਪਾਂ ਹੈ?
ਰੋਟੀ ਮੈਨੂੰ ਕੱਲ ਦੀ ਕਿਸੇ ਨੇ ਖਾਣ ਹੀ ਨਹੀਂ ਦਿੱਤੀ, ਕੱਲ ਦੀ ਤੇ ਮੈਂ ਭੁੱਖੀ ਆ। ਹੋਰ ਤੁਸੀਂ ਮੇਰੇ ਹੱਡਾਂ ਚੋਂ ਕੀ ਕੱਢਣਾ ਵਾ?
ਤੇਰੇ ਹੱਡ ਤੋੜ ਹੀ ਦੇਣੇ ਤੇਰੇ ਮੈਂ ਹੁਣ ਵੇਖੀ ਤੂੰ ਹੈ।
ਆ ਚੰਗਾ ਹੋਇਆ ਉਹ ਵੱਜਣ ਡਈਆਂ। ਮੇਰੇ ਕੋਲ ਤਾਂ ਸੂਤਰ ਨਹੀਂ ਸੀ ਆਉਂਦੀ, ਮੇਰੇ ਗੜੀ ਜ਼ਬਾਨ ਬੜੀ ਲੜਾਉਂਦੀ ਸੀ, ਹਵਾ ਬੜੀ ਹੋਈ ਸੀ, ਨਿਕਲ ਗਈ ਹੁਣ ਹਵਾ, ਹੁਣ ਹੋ ਜੂ ਸੌਖੀ।
ਲੈ ਹੁਣ ਚੰਗੀ ਨਹੀਂ ਛਿੱਤਰ ਖਾ ਕੇ? ਲੈ ਮੰਮੀ, ਹੁਣ ਨਹੀਂ ਤੇਰੇ ਕੋਲ ਕੁੰਡੀ। ਚੰਗਾ ਛਿੱਤਰ ਖਾਦਾ ਮੈਂ ਨਾ, ਬੜੇ ਦਿਨ ਹੋ ਗਏ ਭੂਏ ਬੜਾ ਚੜੀ ਸੀ, ਇਹਨਾਂ ਵਿਟਾਮਿਨ ਸੀ ਦੀ ਘਾਟ ਸੀ, ਹੁਣ ਹੋ ਗਈ ਪੂਰੀ ਇਹਦੀ, ਹੁਣ ਨਹੀਂ ਤੇਰੇ ਕਿਹੜੀ ਬੋਲਦੀ, ਚੰਗਾ ਏ।
ਵੇ ਇੰਨਾ ਕਿਦਾ ਘੱਟਾ ਝਾੜ ਕੇ ਰੱਖਿਆ ਕਰ, ਇਹ ਜਨਾਨੀਆਂ ਛਿੱਤਰਾਂ ਦੇ ਭਾਅ ਪੁੱਛਦੀਆਂ ਵਾ, ਇਹ ਫੇਰ ਸੂਤਰ ਆਉਣੀ ਹੈਗੀ।
ਮੈਂ ਹੁਣ ਨਹੀਂ ਕੱਖ ਕਰਦੀ, ਤੇਰੇ ਕੋਲ ਟੀ ਪੈ ਨਾ ਕਰੂਗੀ, ਗੋਲੀ ਵਾਂਗੂ ਚਲੂ ਤੇਰੇ ਗੜੀ ਚੰਗਾ। ਜੇ ਫੇਰ ਵੀ ਕਰੂਗੀ ਨਾ ਤੇ ਫੇਰ ਛਿੱਤਰ ਏਦਾਂ ਖਾਊਗੀ ਇਹ। ਏਡੀ ਭੂਏ ਚੜੀ ਜਿਆਦੇ ਸਗੋਂ ਇਹ, ਇਹਨੂੰ ਆਖੀ ਦਾ ਅੱਖ ਨਹੀਂ ਆ, ਜਿਆਦਾ ਸਿਰ ਤੇ ਚੜਦੀ ਆ ਇਹ।
ਹਟ ਕਿਉਂ ਗਏ ਓ? ਮਾਰ ਦੋ ਮੈਨੂੰ, ਜਿੰਨਾ ਚਿਰ ਮੈਂ ਮਰ ਨਹੀਂ ਨਾ ਜਾਂਦੀ ਓਨਾ ਚਿਰ ਨਹੀਂ ਤੁਹਾਨੂੰ ਬੁਲਟ ਮਿਲਣਾ। ਕੱਢ ਲਓ ਮੇਰੇ ਹੱਡਾਂ ਦੇ ਵਿੱਚੋਂ ਬੁਲਟ, ਕੱਢ ਲਓ ਮੇਰੇ ਸਾਹ ਜਿਹੜੇ ਚੱਲਦੇ ਆ।
ਨਹੀਂ ਇਹ ਹੁਣ ਕਿਉਂ ਬੋਲੀ ਜਾਨੀ ਆ? ਹਜੇ ਉਹ ਬਾਹਰ ਖਲੋਤਾ ਹੀ ਹੈਗਾ, ਫਿਰ ਤੇਰਾ ਆਣ ਕੇ ਫੇਰ ਉਹਨੇ ਤੌਣੀ ਲਾਹਣੀ ਤੇ ਹੱਡੀ ਪਸਲੀ ਤੇਰੀ ਤੋੜ ਦੂਗਾ, ਫੇਰ ਠੰਡ ਪੈਣੀ ਤੈਨੂੰ ਲੱਗਦਾ।
ਠੰਡ ਤੇ ਮੰਮੀ ਤੁਹਾਨੂੰ ਨਹੀਂ ਪੈਂਦੀ, ਤੁਸੀਂ ਮੈਨੂੰ ਕੁਟਾਉਂਦੇ ਹੀ ਹੋ। ਜੇ ਤੁਸੀਂ ਚੰਗੇ ਹੋ ਨਾ ਤੇ ਇਦਾਂ ਸਾਡੇ ਘਰ ਦੇ ਵਿੱਚ ਹੋਏ ਨਾ। ਜਿੰਨਾ ਕਸੂਰ ਆ ਨਾ ਤੁਹਾਡਾ ਵਾ, ਤੁਸੀਂ ਆ ਮੈਨੂੰ ਕੁੱਟ ਪਵਾਈ ਆ।
ਨਹੀਂ ਤੂੰ ਆਪਣੇ ਕਰਤੱਬੀ ਖਾਨੀ ਆ, ਮੇਰਾ ਨੀ ਜੀ ਕਰਦਾ ਤੈਨੂੰ ਕੁੱਟ ਪਵਾਉਣ ਨੂੰ।
ਮੰਮੀ ਤੁਹਾਨੂੰ ਨਹੀਂ, ਤੁਸੀਂ ਇੱਕ ਔਰਤ ਹੋ ਕੇ ਨਾ ਦੂਜੀ ਜਨਾਨੀ ਦਾ ਦੁੱਖ ਨਹੀਂ ਸਮਝ ਸਕਦੇ। ਤੁਸੀਂ ਤਾਂ ਪੱਥਰ ਦੇ ਲਿਓ, ਤੁਹਾਨੂੰ ਤਾਂ ਸਮਝ ਨਹੀਂ ਆਉਂਦੀ ਕਿ ਮੈਂ ਤੁਹਾਨੂੰ ਕੀ ਆਖਾਂ ਤੇ ਕੀ ਨਾ ਆਖਾਂ।
ਜ਼ਬਾਨ ਵੇਖ ਲਾ, ਹਜੇ ਵੀ ਨਹੀਂ ਚੱਲਣੋਂ ਹਟਦੀ, ਇੰਨੇ ਛਿੱਤਰ ਵੀ ਖਾ ਲੇ ਫੇਰ ਵੀ ਨੀ ਕਿਤੇ ਖਲੋਂਦੀ ਇਹਦੀ ਜ਼ਬਾਨ।
ਇੱਕ ਬੰਨੇ ਤੁਸੀਂ ਰੋਟੀ ਤੋਂ ਭੁੱਖਿਆਂ ਮਾਰਨ ਡਏ ਹੋ, ਉੱਤੋਂ ਤੁਸੀਂ ਆਣ ਕੇ ਜੁੱਤੀਆਂ ਮਾਰਦੇ ਹੀ ਹੋ।
ਇਹੋ ਕੰਮ ਟਾਈਮ ਨਾਲ ਕਰ ਲਿਆ ਕਰੇ ਤੇ ਛਿੱਤਰ ਨਾ ਖਾਇਆ ਕਰੇ। ਉਹ ਉੱਠ ਕੇ ਤੇ ਕਰ ਲਿਆ ਕਰ, ਇਹ ਕਰਨਾ ਹੀ ਪੈਣਾ ਵਾ। ਮੈਂ ਵੀ ਕਰਦੀ ਆਈ ਤੇ ਗਾੜੀ ਤੈਨੂੰ ਵੀ ਕਰਨਾ ਹੀ ਪੈਣਾ ਵਾ। ਨਹੀਂ ਓਦਾਂ ਮੈਂ ਤੇਰਾ ਲਾ ਲਿਆ ਹਿਸਾਬ, ਤੂੰ ਜੁੱਤੀਆਂ ਖਾ ਖਾ ਨਾ ਤੇ ਬੇਸ਼ਰਮ ਹੋ ਗਈ ਆ ਤੇ ਖਾਂਦੀ ਰਹਿ, ਫਿਰ ਮੈਂ ਕੀ ਕਰਾਂ?
ਹਾਏ ਹਾਏ, ਕਾਹਲੀ ਜੀ ਬੜੀ ਪੈਣ ਡਈ ਆ, ਦਿਲ ਨੂੰ ਖਿੱਚ ਜੀ ਬੜੀ ਵੱਜਣ ਡਈ ਆ। ਹੋਇਆ ਕੁੜੀ ਦਾ ਫੋਨ ਵੀ ਨਹੀਂ ਆਇਆ, ਕਿੰਨੇ ਦਿਨ ਹੋ ਗਏ ਆ। ਫੋਨ ਲਾ ਕੇ ਭਲਾ ਵੇਖਾਂ ਕੀ ਗੱਲ ਵਾ, ਫੋਨ ਕਿਉਂ ਨਹੀਂ ਕੀ ਕਰਦੀ।
ਹਾਏ, ਫੋਨ ਚੁੱਕਿਆ ਹੀ ਨਹੀਂਗਾ। ਕੀ ਕਰਨ ਡਈ ਹੋਊਗੀ? ਧਿਆਨ ਹੀ ਨਹੀਂ ਦਿੰਦੀ ਫੋਨ ਵੱਲ ਕਿਤੇ ਮਾਸਾ। ਜੇ ਲਾਇਆ ਤੇ ਤਾਂ ਵੀ ਨਹੀਂ ਚੁੱਕਦੀ ਹੈਗੀ। ਕੀ ਪਤਾ ਕੀ ਕਰਨ ਡਈ ਤੇ ਕੀ ਨਹੀਂ। ਦੋਹਰੇ ਲਾਉਣੀ ਫੋਨ, ਖਰਿਆ ਚੁੱਕ ਹੀ ਲਵੇ। ਖਰਿਆ ਕੀ ਕਰਨ ਡਈ ਜਿਹੜੀ ਫੋਨ ਹੀ ਨਹੀਂ ਚੁੱਕਣ ਡਈ।
ਫੋਨ ਪਤਾ ਨਹੀਂ ਕਿਹਦਾ ਆਉਣ ਡਿਆ, ਵੇਖਾਂ ਜਾ ਕੇ। ਅਜੇ ਚੁੱਕਿਆ ਤੇ ਨਹੀਂ ਕਿਸੇ ਨੇ ਵੀ। ਲੱਗਦਾ ਕਿਤੇ ਲਾਂਭੇ ਹੀ ਗਏ ਆ।
Hello, Hello.
hello. Mummy, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਵਾ?
ਠੀਕ ਠਾਕ ਮੰਮੀ, ਤੁਸੀਂ ਆਪਣਾ ਸੁਣਾਓ?
ਠੀਕ ਠਾਕ ਸਾਡਾ ਵੀ, ਤੇ ਮੈਂ ਫੋਨ ਲਾਉਣ ਡਈ, ਚੁੱਕਣ ਨਹੀਂ ਡਈ ਤੂੰ।
ਓਦਾਂ ਹੀ ਮੰਮੀ, ਫੋਨ ਸਾਈਡ ਤੇ ਪਿਆ ਸੀ ਤੇ ਉਹ ਪਤਾ ਨਹੀਂ ਲੱਗਾ।
ਹੂੰ, ਕੀ ਕਰਨ ਡਈ ਸਾਈਡ ਤੇ ਪਿਆ?
ਕਰਨਾ ਕੀ ਆ, ਬਸ ਘਰੇ ਹੀ ਕੰਮ ਧੰਦਾ।
ਹੂੰ, ਤੇ ਕੀ ਗੱਲ, ਬੜਾ ਡਈ ਨਿੰਮਾ ਨਿੰਮਾ ਜਿਹਾ ਫੋਨ?
ਓਦਾਂ ਹੀ ਮੰਮੀ, ਸਿਹਤ ਜੀ ਨਹੀਂ ਠੀਕ।
ਨਹੀਂ, ਸਿਹਤ ਕਿ ਨਹੀਂ ਲੱਗਦੀ ਮੈਨੂੰ ਠੀਕ, ਉਦਾਂ ਹੀ ਨਹੀਂ ਜਾਪਦੀ ਤੂੰ ਠੀਕ।
ਨਹੀਂ ਨਹੀਂ ਮੰਮੀ, ਵੈਸੇ ਤੁਹਾਨੂੰ ਦੱਸ।
ਹੂੰ, ਕੋਈ ਗੱਲ ਹੋਈ ਆ? ਕੀ ਗੱਲ ਹੋਈ ਆ?
ਕੁਛ ਨੀ ਮੰਮੀ, ਇੱਥੇ ਇੱਕ ਗੱਲ ਹੁੰਦੀ ਆ, ਇੱਥੇ ਤੇ ਰੋਜ਼ ਹੀ ਕੋਈ ਨਾ ਕੋਈ ਗੱਲ ਹੋਈ ਰਹਿੰਦੀ ਆ।
ਕੀ ਗੱਲ ਹੋਈ ਤਾਂ ਵੀ ਦੱਸ ਤੇ ਸਹੀ।
ਉਹੋ ਹੀ ਮੰਮੀ, ਜਿਹੜਾ ਮੋਟਰਸਾਈਕਲ ਦਾ ਸਿਆਪਾ ਪਿਆ ਵਾ, ਆਂਦੇ ਬੁਲਟ ਹੀ ਚਾਹੀਦਾ ਵਾ।
ਹੂੰ।
ਬੜਾ ਹੀ ਕੁੱਟਿਆ ਅੱਜ ਮੈਨੂੰ।
ਹਾਂ।
ਮੈਂ ਤਾਂ ਤੁਹਾਨੂੰ ਦੱਸ ਨਹੀਂ ਸਕਦੀ, ਨੀਲ ਪਾਏ ਕੁੱਟ-ਕੁੱਟ ਕੇ ਇਹਨਾਂ ਨੇ। ਬਹੁਤ ਜ਼ਿਆਦਾ ਹੀ ਮਾਂ ਪੁੱਤਾਂ ਨੇ ਰਲ ਕੇ ਹੀ। ਮੰਮੀ, ਮੈਨੂੰ ਕੁੱਟ-ਕੁੱਟ ਕੇ ਇਹਨਾਂ ਨੇ ਨੀਲ ਪਾਏ ਆ। ਮੇਰਾ ਇੰਨਾ ਮੰਦਾ ਹਾਲ ਕੀਤਾ ਨਾ ਵੀ ਕੋਈ ਗੱਲ ਹੀ ਨਹੀਂ ਕਰਨ ਵਾਲੀ। ਮੈਨੂੰ ਕੱਲ ਦੀ ਰੋਟੀ ਵੀ ਨਹੀਂ ਦਿੱਤੀ ਇਹਨਾਂ ਨੇ ਖਾਣ ਨੂੰ, ਤੇ ਉੱਤੋਂ ਮੈਨੂੰ ਆਂਦੇ ਕੰਮ ਕਰ। ਜੇ ਮੇਰੇ ਕੋਲ ਕੰਮ ਨਹੀਂ ਹੋਇਆ ਤੇ ਮੈਨੂੰ ਕੁੱਟਿਆ ਇਹਨਾਂ ਨੇ ਇੰਨਾ, ਕੋਈ ਗੱਲ ਨਹੀਂ ਕਰਨ ਵਾਲੀ। ਇਹ ਤੇ ਇੱਕ ਨੰਬਰ ਦੇ ਦਰਿੰਦੇ ਆ। ਆਂਦੇ ਮੋਟਰਸਾਈਕਲ ਚਾਹੀਦਾ ਉਹਨੂੰ।
ਇੰਨੀ ਇਹਨਾਂ ਦੀ ਹਿੰਮਤ ਪੈ ਗਈ ਤੈਨੂੰ ਕੁੱਟਣ ਦੀ? ਅਸੀਂ ਵਿਆਹੀ, ਅਸੀਂ ਵੇਚੀ ਥੋੜੀ ਆ ਵੀ ਵੇਚੀ ਅਸੀਂ। ਆਉਣੀ ਮੈਂ ਤੇਰੇ ਭਰਾ ਨੂੰ ਲੈ ਕੇ ਹੁਣੇ ਹੀ।
ਚੱਲ ਮੰਮੀ, ਛੇਤੀ ਆਇਓ, ਮੇਰਾ ਬਹੁਤ ਮੰਦਾ ਹਾਲ ਜੇ।
ਬਸ ਅਸੀਂ ਆ ਗਏ ਹੁਣੇ, 5 ਮਿੰਟਾਂ 'ਚ ਆ ਗਏ ਅਸੀਂ। ਤਿਆਰ ਨਹੀਂ ਹੋਣਾ, ਇਦਾਂ ਹੀ ਆ ਜਾਣਾ ਬਸ।
ਚੰਗਾ।
ਇੰਨੀ ਇਹਨਾਂ ਦੀ ਹਿੰਮਤ, ਜਾ ਕੇ ਤੇ ਇਹਨਾਂ ਦੀ ਖਬਰ ਲੈਣੀ ਆ ਨਾ, ਕਰਦੀ ਇਹਨਾਂ ਨਾਲ ਜਾ ਕੇ ਗੱਲ। ਅਸੀਂ ਮਰਕ ਨਹੀਂ ਗਏ ਹੈਗੇ ਆ ਪਿੱਛੇ, ਇਹਨਾਂ ਨੂੰ ਬੁਲਟ ਦੇ ਕੇ ਹੀ ਆਉਂਦੇ ਹੁਣ।